ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਸਾਰਿਆਂ ਦਾ? ਤੇ ਅੱਜ ਬੜੇ ਦਿਨਾਂ ਬਾਅਦ ਮੈਂ ਅੱਜ ਇੱਕ ਵੀਡੀਓ ਅਪਲੋਡ ਕਰਨ ਲੱਗੀ ਆ ਤੇ ਉਹਦੇ ਵਿੱਚ ਮੈਂ ਦਿਖਾਵਾਂਗੀ ਕਿ ਮੈਂ ਇੱਕ ਸੂਟ ਰੈਡੀ ਕਰਨ ਦੀ ਆ। ਆਹ ਪੈਚ ਵਰਕ ਵਾਲਾ ਸੂਟ ਆ। ਇੱਕ ਇੱਧਰਲੀ ਸਾਈਡ ਆਹ ਡਿਜ਼ਾਈਨ। ਅੱਜ ਮੈਂ ਤੁਹਾਡੇ ਇੱਕ ਕੁਐਸਚਨ ਦਾ ਜਵਾਬ ਦੇਣਾ ਚਾਹੁੰਦੀ ਹਾਂ। ਮੈਨੂੰ ਸਾਰਿਆਂ ਦਾ ਇੱਕ ਕੁਐਸਚਨ ਆਇਆ ਸੀ ਕਿ ਜਿੱਦਾਂ ਮੈਨੂੰ ਬਹੁਤ ਕਮੈਂਟ ਆਏ, ਜਿੱਦਾਂ ਇੱਕ ਮੈਂ ਵੀਡੀਓ ਪਾਈ ਸੀ ਕਿ ਮੈਨੂੰ YouTube income ਆ ਗਈ ਆ, ਠੀਕ ਆ। ਉਸ ਸਵਾਲ ਦਾ ਮੈਂ ਜਵਾਬ ਦੇਣਾ ਚਾਹੁੰਦੀ ਆ ਤੁਹਾਨੂੰ ਕਿ YouTube ਮੈਨੂੰ ਇਨਕਮ ਆਈ ਆ ਜਾਂ ਨਹੀਂ ਆਈ, ਠੀਕ ਆ। ਤੇ ਜੇ ਤੁਸੀਂ ਵੀ YouTube ਤੋਂ ਇਨਕਮ ਕਮਾਉਣਾ ਚਾਹੁੰਦੇ ਹੋ ਤੇ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ ਤੇ ਮੈਨੂੰ ਪੁੱਛ ਸਕਦੇ ਹੋ। ਮੈਂ ਤੁਹਾਨੂੰ ਬਾਕੀ ਦੱਸ ਵੀ ਦਿੰਨੀ ਆ ਕਿ YouTube income ਕਿੱਦਾਂ ਦਿੰਦਾ। ਪਹਿਲਾਂ ਤੁਹਾਨੂੰ ਆਪਣਾ ਵਾਚਿੰਗ ਟਾਈਮ ਪੂਰਾ ਕਰਨਾ ਪੈਣਾ ਵਾ, ਹਾਂ, ਇੱਕ ਹਜ਼ਾਰ ਸਬਸਕ੍ਰਾਈਬਰ ਪੂਰੇ ਕਰਨੇ ਪੈਣੇ ਆ ਤੇ ਚਾਰ ਹਜ਼ਾਰ ਵਾਚਿੰਗ ਟਾਈਮ। ਜੇ ਤੁਹਾਡੇ ਕੋਲ ਚਾਰ ਹਜ਼ਾਰ ਵਾਚਿੰਗ ਟਾਈਮ ਨਹੀਂ ਪੂਰਾ ਹੁੰਦਾ ਤੇ ਤੁਸੀਂ ਦਸ ਮਿਲੀਅਨ ਵਿਊ ਸ਼ਾਰਟਸ ਵੀਡੀਓ ਤੇ ਲੈ ਸਕਦੇ ਹੋ। ਤੇ ਜੇ ਤੇ ਬਾਕੀ ਪਹਿਲਾਂ ਡਾਲਰ ਕਿੰਨੇ ਆਉਂਦੇ ਆ? ਸੌ ਡਾਲਰ ਆਉਂਦਾ ਵਾ, ਠੀਕ ਆ, ਅਮੈਰੀਕਨ ਡਾਲਰ ਹੁੰਦਾ ਵਾ। ਸੌ ਡਾਲਰ ਹੋਊਗਾ, ਮਤਲਬ ਆਉਂਦੇ ਇੰਨੇ ਨਹੀਂ ਹੈਗੇ। ਸੌ ਡਾਲਰ ਜਦੋਂ ਸਾਡਾ ਹੋ ਜਾਂਦਾ ਵਾ ਇਕੱਠਾ, ਫਿਰ ਅਸੀਂ ਕਢਾ ਸਕਦੇ ਹਾਂ। ਮਤਲਬ ਡਾਲਰ ਤੇ ਇੱਕ ਵੀ ਆ ਜਾਂਦਾ, ਦੋ ਵੀ ਆ ਜਾਂਦੇ ਆ, ਉਹ ਵੀਡੀਓ ਦੇ ਹਿਸਾਬ ਨਾਲ। ਸ਼ਾਰਟਸ ਵੀਡੀਓ ਉੱਪਰ ਵੀ ਡਾਲਰ ਆਉਂਦੇ ਨੇ। ਇਹ ਤੁਸੀਂ ਇਹ ਨਾ ਸੋਚਿਓ ਕਿ ਸ਼ਾਰਟਸ ਵੀਡੀਓ ਤੇ ਡਾਲਰ ਨਹੀਂ ਆਉਂਦੇ, ਕਿ ਲੌਂਗ ਵੀਡੀਓ ਤੇ ਆਉਂਦੇ ਆ, ਠੀਕ ਆ। ਬਾਕੀ ਤੁਹਾਡੀ ਜਿਹੜੀ ਵੀਡੀਓ ਵਾ ਉਹ ਕਿੱਥੋਂ ਕਿੱਥੋਂ ਦੇਖੀ ਜਾਣ ਡਈ ਆ, ਹਨਾ, ਕਿਹੜੀ ਕੰਟਰੀ ਤੋਂ ਜਾਂ ਇੰਡੀਆ ਤੋਂ, ਉਹ ਹਿਸਾਬ ਨਾਲ ਡਾਲਰ ਬਣਦੇ ਨੇ, ਠੀਕ ਆ। ਬਾਕੀ ਤੁਸੀਂ ਮੈਨੂੰ ਡਾਇਰੈਕਟ ਮੈਸੇਜ ਵੀ ਕਰ ਸਕਦੇ ਹੋ, ਪੁੱਛ ਸਕਦੇ ਹੋ ਤੇ ਮੈਂ ਤੁਹਾਡੇ ਸਵਾਲ ਦਾ ਜਵਾਬ ਦਵਾਂਗੀ। ਬਾਕੀ ਮੈਂ ਜ਼ਿਆਦਾ ਦੱਸ ਨਹੀਂ ਸਕਦੀ ਕਿ ਸਾਨੂੰ YouTube ਕਿੰਨੀ ਇਨਕਮ ਦੇ ਰਿਹਾ ਹੈ ਨਾ ਮੰਥਲੀ। ਤੇ ਜਿੱਦਾਂ ਵਿੱਚ ਵੀਡੀਓ ਦੇ ਆਉਂਦੀਆਂ ਨਾ ਐਡਸ ਵਗੈਰਾ, ਹਨਾ, ਲੌਂਗ ਵੀਡੀਓ ਵਿੱਚ, ਤੇ ਉਹਨਾਂ ਦੇ ਹੀ ਡਾਲਰ ਬਣਦੇ ਆ। ਪਲੀਜ਼ ਉਹਨਾਂ ਨੂੰ ਸਕਿਪ ਨਾ ਕਰਿਆ ਕਰੋ। ਤੇ ਮਤਲਬ ਉਹਦੇ ਹੀ ਡਾਲਰ ਬਣਦੇ ਆ, ਮਤਲਬ ਜਿਹੜੀਆਂ ਐਡ ਲੱਗਦੀਆਂ ਨੇ ਉਹੀ ਮਤਲਬ ਸਾਨੂੰ ਡਾਲਰ ਭੇਜਦੇ ਨੇ। ਤੇ ਇਸ ਕਰਕੇ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਫਿਰ ਫਿਰ ਹੀ ਡਾਲਰ ਬਣਦੇ ਨੇ। ਇੱਕ ਕੁਝ ਰਿਸ਼ਤੇਦਾਰ ਹੁੰਦੇ ਨੇ ਇਹੋ ਜਿਹੇ ਕਿ ਉਹਨਾਂ ਨੂੰ ਲੱਗਦਾ ਵਾ ਕਿ ਅਸੀਂ ਹਨਾ ਇਹਨਾਂ ਦੀਆਂ ਵੀਡੀਓ ਨਾ ਵੇਖਾਂਗੇ ਤੇ ਇਹਨਾਂ ਨੂੰ ਮਤਲਬ ਕੁਝ ਪੱਲੇ ਨਹੀਂ ਪੈਣਾ ਹੈਗਾ ਤੇ ਇਹ ਕਿਤੇ ਸਟਾਰ ਨਾ ਬਣ ਜਾਣ ਰਾਤੋਂ ਰਾਤ, ਹਨਾ, ਇਦਾਂ ਦਾ ਵਹਿਮ ਹੁੰਦਾ ਕਈਆਂ ਦੇ ਮਨ 'ਚ। ਤੇ ਪਰ ਕਿਸੇ ਦੇ ਕਿਹਾ ਕੋਈ ਵੀ ਹਨਾ ਕੋਈ ਬਣਦਾ ਨਹੀਂ ਹੈਗਾ ਸਟਾਰ, ਤੇ ਉਹ ਵਾਹਿਗੁਰੂ ਦੀ ਮਿਹਰ ਆ ਕਿ ਉਹਨੇ ਕਦੋਂ ਹਨਾ ਬੰਦੇ ਨੂੰ ਸਟਾਰ ਬਣਾਉਣਾ ਵਾ, ਲੱਖਾਂ ਤੋਂ ਕੱਖਾਂ ਤੱਕ ਕਦੋਂ ਲੈ ਆਉਣਾ ਵਾ ਤੇ ਕੱਖਾਂ ਤੋਂ ਲੱਖਾਂ ਤੱਕ ਕਦੋਂ ਲੈ ਆਉਣਾ, ਇਹ ਵਾਹਿਗੁਰੂ ਦੀ ਮਰਜ਼ੀ ਆ, ਠੀਕ ਆ। ਇਸ ਕਰਕੇ ਅਸੀਂ ਕੁਛ ਬੰਦਾ ਕੁਝ ਨਹੀਂ ਕਰਦਾ, ਸਭ ਕੁਝ ਰੱਬ ਹੀ ਕਰਵਾਉਂਦਾ ਵਾ। ਤੇ ਸੋ ਸਾਰਿਆਂ ਨਾਲ ਵਧੀਆ ਮਿਲੋ ਵਰਤੋ, ਸਾਰਿਆਂ ਨਾਲ ਵਧੀਆ ਰਹੋ। ਤੇ ਕੁਝ ਜਾਣਿਆਂ ਦਾ ਵਹਿਮ ਆ, ਮੈਂ ਸਾਰਿਆਂ ਦੀ ਗੱਲ ਨਹੀਂ ਕਰਨ ਦੀ, ਕੁਝ ਜਾਣਿਆਂ ਦਾ ਵਹਿਮ ਆ, ਠੀਕ ਆ, ਕਿ ਅਸੀਂ ਉਹਨਾਂ ਦੀ ਵੀਡੀਓ ਵੇਖਣ ਨਾਲ ਕਿਤੇ ਸਟਾਰ ਨਾ ਬਣ ਜਾਈਏ ਰਾਤੋਂ ਰਾਤ। ਤੇ ਸਾਰਿਆਂ ਨੇ ਇਦਾਂ ਹੀ ਹੁੰਦਾ ਨਾ? ਪਲੀਜ਼ ਮੈਨੂੰ ਜ਼ਰੂਰ ਦੱਸਿਓ। ਤੇ ਤੁਹਾਨੂੰ ਜੇ ਮੇਰੀ ਵੀਡੀਓ ਵਧੀਆ ਲੱਗੀ ਆ ਤੇ thank you so ਮੱਚ, ਤੇ ਜਿਨ੍ਹਾਂ ਨੂੰ ਨਹੀਂ ਵਧੀਆ ਲੱਗੀ ਉਹ ਸਕਿਪ ਕਰ ਦਿਓ ਪਲੀਜ਼, ਨਾ ਦੇਖਿਓ, ਕੋਈ ਗੱਲ ਨਹੀਂ ਆ। ਤੇ ਹਾਂਜੀ, ਕੋਈ ਗੱਲ ਨਹੀਂ ਹੈਗੀ। Thank you.